ਸਰ, ਇੱਕ ਗੰਨਾ ਪਿੰਡ ਖੇਤਾਂ ਦੇ ਵਿਚਕਾਰ ਇੱਕ ਬਾਜ ਵਾਲੀ ਕੋਠੀ ਆ, ਉੱਥੇ ਪਤਾ ਲੱਗਾ, ਪਰਿਵਾਰਕ ਮੈਂਬਰਾਂ ਨੇ ਦੱਸਿਆ, ਬੀਤੀ ਰਾਤ ਆ ਜਿਹੜਾ 2-3 ਵਜੇ ਦੇ ਕਰੀਬ ਆ ਜਿਹੜਾ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਵੀ ਉਹਨਾਂ ਦਾ ਨੁਕਸਾਨ ਵੀ ਕਾਫੀ ਹੋਇਆ। ਤੁਸੀਂ ਮੌਕਾ ਦੇਖ ਕੇ ਆਏ ਆ, ਕੀ ਕਹਿਣਾ?
ਬਿਲਕੁਲ ਜੀ, ਮੈਂ ਮੌਕਾ ਦੇਖਿਆ। ਕੋਠੀ ਖੇਤਾਂ ਦੇ ਵਿੱਚ, ਘਰ ਦੇ ਵਿੱਚ ਆ, ਖੇਤਾਂ 'ਚ ਕੋਠੀ ਆ, ਉੱਥੇ ਘਰ ਦੇ ਵੀ ਸੁੱਤੇ ਪਏ ਬਾਹਰਲੇ ਪਾਸੇ।
ਠੀਕ ਹੈ।
ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਸਾਡੀ ਕਿਸੇ ਨੇ ਜਾਲੀ ਪੱਟੀ ਆ, ਕੀ ਕੀਤਾ, ਕਿੰਨਾ ਨੁਕਸਾਨ ਹੋਇਆ।
ਠੀਕ ਹੈ।
ਉਹਦੇ ਵਾਸਤੇ ਕੈਮਰੇ ਖੰਗਾਲ ਲਏ ਆ, ਜਲਦੀ ਜਿਹੜੇ ਚੋਰ ਆ ਉਹ ਸਲਾਖਾਂ ਪਿੱਛੇ ਆਉਣਗੇ।
ਅੱਛਾ ਜੀ, ਕੁਝ ਪਤਾ ਲੱਗਾ ਕਿੰਨਾ ਕੁ ਨੁਕਸਾਨ ਹੈ ਸਰ?
ਨਹੀਂ, ਉਹਦੇ ਬਾਰੇ ਕੁਝ ਨਹੀਂ, ਨਾ ਐਪਲੀਕੇਸ਼ਨ ਦਿੱਤੀ ਉਹਨਾਂ ਨੇ।
ਠੀਕ ਹੈ।
ਹਾਂਜੀ।
ਭਾਜੀ, ਕੀ ਨਾਮ ਹੈ ਆਪਣਾ?
ਹਰਜਿੰਦਰ ਸਿੰਘ ਭਾਜੀ।
ਭਾਜੀ, ਪਤਾ ਲੱਗਾ ਵੀ ਤੁਹਾਡੇ ਘਰ ਆ ਜਿਹੜੀ ਚੋਰੀ ਹੋ ਗਈ, ਕੀ ਸਾਰਾ ਮਾਮਲਾ?
ਮਾਮਲਾ ਭਾਜੀ ਪਤਾ ਨਹੀਂ ਕੀ ਹੋਇਆ, ਕਿੱਦਾਂ ਹੋਇਆ। ਰਾਤੀ 2 ਤੋਂ 3 ਦੇ ਵਿੱਚ ਵਿੱਚ ਬੰਦੇ ਆਏ ਆ ਗ੍ਰਿੱਲ ਪੱਟੀ ਪਿੱਛੋਂ ਤੇ ਕਮਰੇ ਆ ਖੋਲ੍ਹੇ ਆ, ਜਿੰਦੇ ਤੋੜੇ ਆ ਪਏ ਆ ਤੇ ਸਮਾਨ ਅੰਦਰੋਂ ਚੱਕਿਆ, ਕੈਸ਼ ਪਿਆ ਸੀ, ਕੋਈ ਸੋਨਾ ਪਿਆ ਸੀ, ਉਹ ਚੱਕਿਆ। ਤੇ ਜਦੋਂ ਉੱਠੇ ਆ, ਇਹ ਨਹੀਂ ਪਤਾ ਕਿੱਧਰ ਹੀ ਨਿਕਲੇ, ਕਿੱਦਾਂ ਨਹੀਂ ਨਿਕਲੇ। ਜਦੋਂ ਅਸੀਂ ਉੱਠੇ ਆ, ਜਾਣੀ ਕਿ 10-20 ਮਿੰਟਾਂ ਬਾਅਦ, ਤੇ ਸਾਡੇ ਮਨ 'ਚ ਇਹ ਸੀ ਵੀ ਬਗਲ ਦੇ ਕੰਧ ਟੱਪ ਕੇ ਵੜੇ ਹੋ, ਪਰ ਇਹ ਨਹੀਂ ਪਤਾ, ਜੋ ਬਾਅਦ 'ਚ ਪਤਾ ਲੱਗਾ ਤੇ ਇਹ ਪਤਾ ਲੱਗਾ ਵੀ ਕੰਧ ਪਿੱਛੋਂ ਗ੍ਰਿੱਲ ਪਾੜ ਕੇ ਉਧਰ ਦੀ ਹੋਏ ਨਿਕਲ ਕੇ ਬਾਹਰ ਨਿਕਲ ਗਏ।
ਅੱਛਾ, ਕਿੰਨੇ ਕੁ ਪੈਸੇ ਪਏ ਸੀ?
ਸਾਏ 55-60 ਹਜ਼ਾਰ ਰੁਪਇਆ ਕੈਸ਼ ਪਿਆ ਸੀ।
ਅੱਛਾ ਜੀ।
ਇੱਕ ਚੈਨੀ ਪਈ ਸੀ ਤੇ ਬਾਲੀਆਂ ਪਈਆਂ ਸੀ ਚਾਚੀ ਸਾਡੀ ਨੇ, ਮੇਰੀ ਮਾਸੀ ਵੀ, ਮੇਰੀ ਚਾਚੀ ਵੀ ਆ, ਤੇ ਇੱਕ ਮੁੰਦੀ ਪਈ ਸੀ।
ਸੋਨੇ ਦੀਆਂ?
ਸੋਨੇ ਦੀ।
ਟੋਟਲ ਅੰਦਾਜ਼ਾ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਭਾਜੀ ਆਪਣਾ ਉਹੀ ਰੱਖ ਲਓ ਵੀ 60,000 ਉਹ ਤੇ ਸੋਨੇ ਦਾ ਰੱਖ ਲਓ, 2-2.5 ਲੱਖ ਰੁਪਇਆ ਸੋਨੇ ਦਾ ਹੋਣਾ।
ਓਕੇ।
ਤੇ ਹਾਂਜੀ, ਉਹ ਦੇ ਦਿੱਤੀ, ਕੰਪਲੀਟ ਕੀਤੀ ਉਹ।
ਪੁਲਿਸ ਨੂੰ ਸੂਚਨਾ ਦੇ ਦਿੱਤੀ? ਮੌਕਾ ਦੇਖ ਕੇ?
ਹਾਂਜੀ, ਮੌਕਾ ਦੇ ਕੇ।
ਕੀ ਮੰਗ ਕੀ ਕਰਦੇ ਹੋ?
ਮੰਗ ਜੀ ਆਪਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਜੇ ਆਪਣੇ ਕੋਲ ਹੁੰਦੀ ਆ ਕਿਤੇ ਕਾਰਵਾਈ ਤੇ ਕਰਨੀ ਚਾਹੀਦੀ ਆ। ਤੇ ਹੁਣ ਵੀ ਅਸੀਂ ਥਾਣੇ ਆਏ ਆ ਤੇ ਉਹ ਕਹਿੰਦੇ ਸੀ ਕਰਾਂਗੇ।
ਮਾਤਾ ਜੀ, ਕੀ ਨਾਮ ਹੈ ਆਪਣਾ?
ਸਰਬਜੀਤ ਕੌਰ।
ਮਾਤਾ, ਕੀ ਮਾਮਲਾ, ਪਤਾ ਲੱਗਾ ਘਰ ਚੋਰੀ ਹੋ ਗਈ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਬਸ ਤੁਹਾਨੂੰ ਦੱਸਿਆ ਕਿ ਹੋ ਗਿਆ 2-2.5 ਲੱਖ ਦਾ ਤਾਂ ਸੋਨਾ ਹੀ ਆ, ਬਾਕੀ ਕੈਸ਼ ਸਾਡਾ ਇੰਨਾ ਕੁ ਸੀਗਾ 60,000 ਰੁਪਈਆ।
ਅੱਛਾ ਜੀ।
ਤਾਂ ਇਹ ਮੇਰੀ ਭੈਣ ਲੱਗਦੀ ਆ, ਇਹਦੇ ਮੈਂ ਘਰੇ ਹੀ ਰਹਿੰਦੀ ਸੀ, ਇਹ ਪੇਕਿਆਂ ਨੂੰ ਗਈ ਹੋਈ ਸੀਗੀ। ਤਾਂ ਜਦੋਂ ਇਹ ਕਾਂਡ ਹੋਇਆ ਤਾਂ ਰਾਤ ਦੇ 2 ਵਜੇ ਕਾਂਡ ਹੋਇਆ। ਤਾਂ ਜਦੋਂ ਪਹਿਲਾਂ ਨਹੀਂ ਸਾਨੂੰ ਕੁਛ ਵੀ ਲੱਗਾ ਬਈ ਜਦੋਂ ਅੰਦਰ ਵੜ ਗਏ, ਕਿੱਥੋਂ ਵੜ ਗਏ, ਕਿੱਧਰ ਦੀ ਵੜੇ, ਕੋਈ ਨਹੀਂ ਸਾਨੂੰ ਪਤਾ ਲੱਗਾ। ਜਦੋਂ ਉਹਨੇ ਜਾਣ ਲੱਗਿਆ ਨਾ, ਉਹ ਸਾਹਮਣੇ ਮੈਂ ਦੂਜੇ ਤੇ ਬੈੱਡ ਤੇ ਪਈ ਸੀ ਤਾਂ ਬਾਹਰਲੀਆਂ ਤਾਕੀਆਂ ਖੁੱਲੀਆਂ ਸੀ। ਜਦ ਉਹਨੇ ਜਾਂਦਿਆਂ ਨੇ ਨਾ ਲਾਈਟ ਮਾਰੀ, ਮੈਂ ਦਬਾ ਸੱਟ ਉੱਠ ਕੇ ਬੈਠੀ, ਤਾਂ ਜਦ ਉਹਨੇ ਲਾਈਟ ਮਾਰੀ ਤਾਂ ਲਾਈਟ ਉਹਨੇ ਅੱਧਾ ਕੁ ਮਿੰਟ ਰੱਖੀ, ਉਹ ਲਾਈਟ ਇੰਨੀ ਤਿੱਖੀ ਜਾਣ ਕੇ ਮੇਰੀਆਂ ਅੱਖਾਂ 'ਚ ਉਹ ਲਾਈਟ ਟਿਕੇ ਨਾ। ਉਹ ਦਵਾ ਸੱਟ ਜਦ ਉਹਨੇ ਮੈਨੂੰ ਦੇਖਿਆ, ਉਹ ਤਾਕੀ ਤੋਂ ਪਰੇ ਹੋ ਗਿਆ। ਮੈਂ ਨੱਠ ਕੇ ਤਾਕੀ ਕੋਲ ਨੂੰ ਗਈ ਤਾਂ ਮੈਨੂੰ ਉਹ ਦਿਸੇ ਨਹੀਂ ਵੀ ਕਿੱਧਰ ਨੂੰ ਗਏ ਆ। ਤਾਂ ਮੁੜ ਕੇ ਮੈਂ ਉਹ ਤਾਕੀ ਭੇੜ ਕੇ ਫੇਰ ਸਾਡੇ ਪਿੱਛੇ ਹਵੇਲੀ ਆ, ਫੇਰ ਮੈਂ ਉੱਥੇ ਖੜੀ ਰਹੀ। ਮੈਂ ਕਿਹਾ ਸ਼ਾਇਦ ਇੱਧਰ ਹਵੇਲੀ 'ਚ ਨਾ ਕੋਈ ਉਤਰ ਜਵੇ। ਉਹ ਨਹੀਂ ਸੀ ਸਾਨੂੰ ਪਤਾ ਵੀ ਬੰਦੇ ਅੰਦਰ ਸੀ ਕਿ ਉਹ ਬੰਦੇ ਬਾਹਰ ਸੀਗੇ, ਉਸ ਟਾਈਮ ਬੰਦੇ ਅੰਦਰ ਸੀ। ਉਹ ਮੈਂ ਜਦ ਉਹ ਉਹਨਾਂ ਦਾ ਦੇਖਿਆ, ਮੈਂ ਦਬਾ ਸੱਟ ਬਾਹਰ ਨਿਕਲੀ ਤੇ ਮੈਂ ਬਾਹਰ ਨਿਕਲ ਕੇ ਗਰਿੱਲ ਦਾ ਜਿੰਦਾ ਲੱਗਾ ਹੋਇਆ ਸੀ। ਇਹ ਮੈਂ ਪਹਿਲਾਂ ਇਹ ਚੈੱਕ ਕੀਤਾ ਆ ਕੇ, ਜਾਂ ਮੈਂ ਇਹ ਚੈੱਕ ਕੀਤਾ ਤਾਂ ਇਹ ਜਿੰਦਾ ਲੱਗਾ ਆ, ਤਾਂ ਮੇਰੇ ਚਿੱਤ 'ਚ ਵੀ ਬੰਦੇ ਅੰਦਰ ਆ, ਤਾਂ ਆਸ ਦਰਵਾਜ਼ੇ ਦਾ ਜਾਲੀ ਵਾਲਾ ਦਰਵਾਜ਼ਾ ਸਪੱਟ ਖੁੱਲਾ। ਜਦ ਮੈਨੂੰ ਇਹ ਦਰਵਾਜ਼ੇ ਦਾ ਪਤਾ ਲੱਗਾ ਵੀ ਇੱਥੇ ਤਾਂ ਅਸੀਂ ਜਿੰਦਾ ਲਾਇਆ ਹੋਇਆ ਸੀ ਤੇ ਇਹ ਦਰਵਾਜ਼ਾ ਮੈਂ ਰਾਤ ਲਾ ਕੇ ਸੁੱਤੀ ਆ, ਜਾਂ ਮੈਂ ਨੱਠ ਕੇ ਅੰਦਰ ਜਾ ਕੇ ਮੈਂ ਕੁੰਡਾ ਲਾ ਲਿਆ। ਕੁੰਡਾ ਲਾ ਕੇ ਤਾਂ ਫਿਰ ਅਸੀਂ ਆਪਣੇ ਨਿਆਣਿਆਂ ਨੂੰ ਫੋਨ ਕੀਤੇ। ਅਸੀਂ ਇਹਨਾਂ ਨੂੰ ਕਿਹਾ ਸੀ ਉਨਾ ਚਿਰ ਕੁੰਡਾ ਨਹੀਂ ਖੋਲਣਾ ਜਿੰਨਾ ਚਿਰ ਤੁਸੀਂ ਨਹੀਂ ਆਉਂਦੇ, ਵੀ ਬੰਦੇ ਅੰਦਰ ਆ।
ਤੁਸੀਂ ਰਾਤੀ ਇਕੱਲੇ ਸੀਗੇ ਘਰੇ?
ਇੱਕ ਮੈਂ ਸੀ, ਇੱਕ ਮੇਰਾ ਪੋਤਾ ਸੀ, ਇੱਕ ਸਾਡੀ ਮਾਸਟਰ ਨਨਾਣ ਆ ਇੱਥੇ। ਅਸੀਂ ਤਿੰਨੇ ਸੀ, ਇਹ ਪੇਕੀ ਸੀਗੀ। ਤਾਂ ਇਹ ਮੇਰਾ ਮੁੰਡਾ ਸਾਹਮਣੀ ਕੋਠੀ 'ਚ ਸੀਗਾ, ਇਹ ਉਧਰੋਂ ਜੇਠ ਦਾ ਮੁੰਡਾ ਮੇਰਾ ਪਿੱਛੋਂ ਆਇਆ, ਉਹਨੂੰ ਅਸੀਂ ਫੋਨ ਪਹਿਲਾਂ ਕੀਤਾ, ਫਿਰ ਇਹਨਾਂ ਨੂੰ ਕੀਤਾ।
ਕੋਈ ਸ਼ੱਕ ਸ਼ੁੱਕ ਵੀ ਹੈ ਤੁਹਾਨੂੰ ਕਿਸੇ?
ਨਹੀਂ ਜੀ, ਸਾਨੂੰ ਕਿਸੇ ਤੇ ਸ਼ੱਕ ਨਹੀਂ ਹੈਗੀ।
ਕੀ ਮੰਗ ਕੀ ਕਰਦੇ?
ਮੰਗ ਬਸ ਅਸੀਂ ਇਹੀ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜੋ ਸਾਡਾ ਨੁਕਸਾਨ ਹੋਇਆ ਆ ਇਹ ਸਾਨੂੰ ਮਿਲਣਾ ਚਾਹੀਦਾ।